ਕੰਗਣਾ ਰਣੌਤ ਜਿਹੜੀ ਇੱਕ ਵਿਵਾਦਾਂ ਦੇ ਅੰਦਰ ਜਿਹੜੀ ਹੈ ਜਾਣੀ ਜਾਂਦੀ ਹੈ ਤੇ ਨਵੇਂ-ਨਵੇਂ ਵਿਵਾਦ ਪੈਦਾ ਕਰਦੀ ਆ ਅੱਜ ਕੱਲ ਉਹ ਸੰਸਦ ਦੇ ਵਿੱਚ ਪਹੁੰਚੀ ਆ ਤੇ ਭਾ ਜੀਪੀ ਨੇ ਉਸ ਦੇ ਬਿਆਨਾਂ ਤੋਂ ਭਾਵੇਂ ਪੱਲਾ ਝਾੜ ਲਿਆ ਪਰ ਇਸ ਦੇ ਵਿੱਚ ਸਚਾਈ ਕੀ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ ਉਸ ਦੀ ਫਿਲਮ ਜਿਹੜੀ ਆ ਸਿੱਖ ਭਾਵਾਂ ਨੂੰ ਫੇਸ ਪਹਚਾਈ ਸਿੱਖਾਂ ਨੇ ਉਸ ਦੀ ਮੁਖਾਲਫਤ ਕੀਤੀ ਜਥੇਬੰਦੀਆਂ ਨੇ ਕੀਤੀ ਤੇ ਖਾਸ ਤੌਰ ਤੇ ਕਿਰੋਣੀ ਗੁਰਦਾਰਾ ਪਰੰਧ ਕਮੇਟੀ ਨੇ ਆਪਣੇ ਬੰਦੇ ਫਰਜ ਨੂੰ ਅਦਾ ਕਰ ਲਈ ਸਾਡੇ ਬਹੁਤ ਸਤਕਾਰਯੋਗ ਮੰਤਰੀ ਜਿਹੜੇ ਅਸ਼ੋਕ ਨਹੀਂ ਵੈਸ਼ਨਵ ਅਤੇ ਇਹ ਜਿਹੜੇ ਸੈਂਸਰ ਬੋਰਡ ਦੇ ਚੇਅਰਮੈਨ ਪਰਸੂਨ ਜੋਸ਼ੀ ਉਹਨਾਂ ਨੂੰ ਆਪਣਾ ਪੱਤਰ ਵੀ ਲਿਖਿਆ ਸੋ ਉਸ ਤੋਂ ਵੀ ਅੱਗੇ ਜਾਂਦੇ ਆ ਜਿਹੜਾ ਸਟ੍ਰੋਨੀ ਕਮੇਟੀ ਦੇ ਸਾਡੇ ਜਿਹੜੇ ਆ ਵਕੀਲ ਆ ਉਹਨਾਂ ਵੱਲੋਂ ਇੱਕ ਨੋਟਿਸ ਅੱਜ ਭੇਜਿਆ ਗਿਆ ਕੰਗਨਨ ਰੌਤ ਨੂੰ ਤੇ ਉਸ ਫਿਲਮ ਨੂੰ ਜਾਰੀ ਕਰਨ ਵਾਲੇ ਲੋਕਾਂ ਨੂੰ ਤੇ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਉਹ ਜਿਹੜਾ ਜਿਹੜਾ ਟ੍ਰੇਲਰ ਦਿਖਾਇਆ ਸੀ ਜਿਸ ਨੂੰ ਦੇਖ ਕੇ ਸੰਗਤਾਂ ਵਿੱਚ ਰੋਸ ਸੀ ਉਸ ਟ੍ਰੇਲਰ ਨੂੰ ਸਾਰੇ ਪਲੇਟਫਾਰਮਾਂ ਤੋਂ ਚੁੱਕਿਆ ਜਾਵੇ ਤੇ ਇਸ ਗੱਲ ਦੀ ਮਾਫੀ ਮੰਗੀ ਜਾਵੇ ਸਾਡੇ ਸ਼ਰੋਮੀ ਕਮੇਟੀ ਦੇ ਸਕੱਤਰ ਕਿਨਾ ਪ੍ਰਤਾਪ ਸਿੰਘ ਵੱਲੋਂ ਇਹ ਨੋਟਿਸ ਜਿਹੜਾ ਭੇਜਿਆ ਗਿਆ ਤੇ ਇਸ ਕਰਕੇ ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਜਿਹੜੀ ਇਹ ਫਿਲਮ ਸਿੱਖਾਂ ਦੀ ਭਾਵਨਾ ਨਾਲ ਜੁੜੇ ਸੰਤ ਮਹਾਪੁਰਸ਼ ਤੇ ਹੋਰ ਸ਼ਖਸੀਅਤਾਂ ਦੇ ਬਾਰੇ ਦੇ ਵਿੱਚ ਗਲਤਫहमी ਪੈਦਾ ਕਰਦੀ ਆ ਉਹਨਾਂ ਦੀ ਜਿਹੜੀ ਆ کردار ਕੁਸ਼ੀ ਕਰਦੀ ਆ ਤੇ ਸਿੱਖ ਕਰੈਕਟਰ ਦੀ ਕਰਵਾਸਕੂਸ਼ੀ ਕਰਦੀ ਆ ਇਸ ਫਿਲਮ ਨੂੰ ਕਿਸੇ ਵੀ ਤਰ੍ਹਾਂ ਜਿਹੜੀ ਆ ਲੱਗਣ ਨਾ ਪਤਾ ਜਾਵੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਸ ਦੇ ਖਿਲਾਫ ਆਵਾਜ਼ ਬਣ ਦਿੱਤੀ ਆ ਕੋਰਟ ਦੇ ਵਿੱਚ ਵੀ ਗਏ ਆ ਸੋ ਸ਼ਰੋਣੀ ਕਮੇਟੀ ਨੇ ਆਪਣਾ ਇਹੜਾ ਫੈਸਲਾ ਵਾ ਉਹ ਕਿਨਾ ਫਿਲਮ ਦੇ ਖਿਲਾਫ ਜਿਹੜਾ ਨੋਟਿਸ ਦੇ ਕੇ ਵੀ ਆਪਣਾ ਫਰਜ਼ ਅਦਾ ਕੀਤਾ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਸ ਕਰਾਂਗੇ ਸਰਕਾਰਾਂ ਤੋਂ ਇਹ ਜਿਹੇ ਫਿਲਮ ਜਿਹੜੀ ਨਫਰਤ ਬਣਾਉਂਦੀ ਆ ਭਾਈਚਾਰੇ ਨੂੰ ਆਪਸੀ ਏਜਮੈਂਟ ਕਰਨ ਦੇ ਆ ਤੋੜਦੀ ਆ ਇਸ ਜਿਹੇ ਫਿਲਮ ਨੂੰ ਰੋਕਣ ਦੇ ਲਈ ਜਿਹੜੀ ਡਿਊਟੀ ਆ ਸਰਕਾਰ ਦੀ ਉਹ ਸਰਕਾਰ ਡਿਊਟੀ ਨਿਭਾਵੇ ਕੰਗਣਾ ਰਣੌਤ ਜਿਹੜੀ ਇੱਕ ਵਿਵਾਦਾਂ ਦੇ ਅੰਦਰ ਜਿਹੜੀ ਜਾਨੀ ਜਾਂਦੀ ਆ ਤੇ ਨਵੇਂ ਨਵੇਂ ਵਿਵਾਦ ਪੈਦਾ ਕਰਦੀ ਆ ਅੱਜ ਕੱਲ ਉਹ ਸੰਸਦ ਦੇ ਵਿੱਚ ਪਹੁੰਚੀ ਆ ਤੇ ਭਾਜੀਪੀ ਨੇ ਉਸ ਦੇ ਬਹਿਨਾਂ ਤੋਂ ਭਾਵੇਂ ਪੱਲਾ ਝਾੜ ਲਿਆ ਪਰ ਇਸ ਦੇ ਵਿੱਚ ਸਚਾਈ ਕੀ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ ਉਸ ਦੀ ਫਿਲਮ ਜਿਹੜੀ ਆ ਸਿਰਫ ਭਾਵਾਂ ਨੂੰ ਫੇਸ ਪਹਾਈ ਸਿੱਖਾਂ ਨੇ ਉਸ ਦੀ ਮੁਖਾਰਫਤ ਕੀਤੀ ਜਥੇਬੰਦੀਆਂ ਨੇ ਕੀਤੀ ਤੇ ਖਾਸ ਤੌਰ ਤੇ ਸ਼੍ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਬੰਦੇ ਫਰਜ਼ ਨੂੰ ਅਦਾ ਕਰਨ ਲਈ ਸਾਡੇ ਬਹੁਤ ਸਰਕਾਰ ਜੋ ਮੰਤਰੀ ਜਿਹੜੀ ਅਸ਼ਵਨੀ ਵੈਸ਼ਨਵ ਅਤੇ ਇਹ ਜਿਹੜੇ ਸੈਂਸਰ ਬੋਰਡ ਦੇ ਚੇਅਰਮੈਨ ਪਰਸੂਨ ਜੋਸ਼ੀ ਉਹਨਾਂ ਨੂੰ ਆਪਣਾ ਪੱਤਰ ਵੀ ਲਿਖਿਆ ਸੋ ਉਸ ਤੋਂ ਵੀ ਅੱਗੇ ਜਾਂਦੇ ਹਾਂ ਜਿਹੜਾ ਸ਼੍ਰੋਣੀ ਕਮੇਟੀ ਦੇ ਸਾਡੇ ਜਿਹੜੇ ਆ ਵਕੀਲ ਆ ਉਹਨਾਂ ਵੱਲੋਂ ਇੱਕ ਨੋਟਿਸ ਅੱਜ ਭੇਜਿਆ ਗਿਆ ਕੰਗਰਾਂ ਨੌਤ ਨੂੰ ਤੇ ਉਸ ਫਿਲਮ ਨੂੰ ਜਾਰੀ ਕਰਨ ਵਾਲੇ ਲੋਕਾਂ ਨੂੰ ਤੇ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਉਹ ਜਿਹੜਾ ਜਿਹੜਾ ਟ੍ਰੇਲਰ ਦਿਖਾਇਆ ਸੀ ਜਿਸ ਨੂੰ ਦੇਖ ਕੇ ਸੰਗਤਾਂ ਵਿੱਚ ਰੋਸ ਸੀ ਉਸ ਟ੍ਰੇਲਰ ਨੂੰ ਸਾਰੇ ਪਲੇਟਫਾਰਮਾਂ ਤੋਂ ਚੁੱਕਿਆ ਜਾਵੇ ਤੇ ਇਸ ਗੱਲ ਦੀ ਮਾਫੀ ਮੰਗੀ ਜਾਵੇ ਸਾਡੇ ਸ਼ਰੰਗੀ ਕਮੇਟੀ ਦੇ ਸਕੱਤਰ ਕਿਨਾ ਪ੍ਰਤਾਪ ਸਿੰਘ ਵੱਲੋਂ ਇਹ ਨੋਟਿਸ ਜਿਹੜਾ ਭੇਜਿਆ ਗਿਆ ਇਹ ਇਸ ਕਰਕੇ ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਜਿਹੜੀ ਇਹ ਫਿਲਮ ਸਿੱਖਾਂ ਦੀ ਭਾਵਨਾਵਾਂ ਨਾਲ ਜੁੜੇ ਸੰਤ ਮਹਾਂਪੁਰਸ਼ ਤੇ ਹੋਰ ਸ਼ਖਸੀਅਤਾਂ ਦੇ ਬਾਰੇ ਦੇ ਵਿੱਚ ਗਲਤਫहमी ਪੈਦਾ ਕਰਦੀ ਆ ਉਹਨਾਂ ਦੀ ਜਿਹੜੀ ਆ ਕਿਰਦਾਰਕੁਸ਼ੀ ਕਰਦੀ ਆ ਤੇ ਸਿੱਖ ਕਰੈਕਟਰ ਦੀ ਕਿਰਦਾਰਕੁਸ਼ੀ ਕਰਦੀ ਆ ਇਸ ਫਿਲਮ ਨੂੰ ਕਿਸੇ ਵੀ ਤਰ੍ਹਾਂ ਜਿਹੜੀ ਆ ਲੱਗਣਾ ਨਾ ਦਿੱਤਾ ਜਾਵੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਸ ਦੇ ਖਿਲਾਫ ਆਵਾਜ਼ ਬਰਾਦ ਕੀਤੀ ਆ ਕੋਰਟ ਦੇ ਵਿੱਚ ਵੀ ਗਏ ਆ ਕੁਝ ਲੋਕੀ ਕਮੇਟੀ ਨੇ ਆਪਣਾ ਇਹਦਾ ਫੈਸਲਾ ਵਾ ਉਹ ਕਿਨਾ ਫਿਲਮ ਦੇ ਖਿਲਾਫ ਜਿਹੜਾ ਨੋਟਿਸ ਦੇ ਕੇ ਵੀ ਆਪਣਾ ਫਰਜ ਅਦਾ ਕੀਤਾ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਸ ਕਰਾਂਗੇ ਸਰਕਾਰਾਂ ਤੋਂ ਕਿ ਅਜਿਹੀ ਫਿਲਮ ਜਿਹੜੀ ਨਫਰਤ ਫੈਲਾਉਂਦੀ ਆ ਭਾਈਚਾਰੇ ਨੂੰ ਆਪਸੀ ਏਜਮੈਂਟ ਨੂੰ ਦਰਿਆ ਤੋੜਦੀ ਆ ਇਸ ਅਜਿਹੀ ਫਿਲਮ ਨੂੰ ਰੋਕਣ ਦੇ ਲਈ ਜਿਹੜੀ ਡਿਊਟੀ ਆ ਸਰਕਾਰ ਦੀ ਉਹ ਸਰਕਾਰ ਡਿਊਟੀ ਨਿਭਾਵੇ ਕੰਗਣਾ ਰਣੌਤ ਜਿਹੜੀ ਇੱਕ ਵਿਵਾਦਾਂ ਦੇ ਅੰਦਰ ਜਿਹੜੀ ਜਾਰੀ ਜਾਂਦੀ ਆ ਤੇ ਨਵੇਂ ਨਵੇਂ ਵਿਵਾਦ ਪੈਦਾ ਕਰਦੀ ਆ ਅੱਜ ਕੱਲ ਉਹ ਸੰਸਦ ਦੇ ਵਿੱਚ ਪਹੁੰਚੀ ਆ ਤੇ ਭਾਜੀਪੀ ਨੇ ਉਸ ਦੇ ਬਹਿਨਾਂ ਤੋਂ ਭਾਵੇਂ ਪੱਲਾ ਝਾੜ ਲਿਆ ਪਰ ਇਸ ਦੇ ਵਿੱਚ ਸਚਾਈ ਕੀ ਆ ਇਹ ਆਉਣ ਵਾਲਾ ਸਮਾਂ ਦੱਸੇਗਾ ਉਸ ਦੀ ਫਿਲਮ ਜਿਹੜੀ ਆ ਸਿਰਫ ਭਾਵਾਂ ਨੂੰ ਫੇਸ ਪਹਚਾਈ ਸਿੱਖਾਂ ਨੇ ਉਸ ਦੀ ਮੁਖਾਲਫਤ ਕੀਤੀ ਜਥੇਬੰਦੀਆਂ ਨੇ ਕੀਤੀ ਤੇ ਖਾਸ ਤੌਰ ਤੇ ਸ਼ਰੌਣੀ ਗੁਰਦਰਾ ਪਰੰਧ ਕਮੇਟੀ ਨੇ ਆਪਣੇ ਬੰਦੇ ਫਰਜ਼ ਨੂੰ ਅਦਾ ਕਰ ਲਈ ਸਾਡੇ ਬਹੁਤ ਸਤਕਾਰਯੋਗ ਮੰਤਰੀ ਜਿਹੜੀ ਅਸ਼wini ਵੈਸ਼ਨਵ ਅਤੇ ਇਹ ਜਿਹੜੇ ਸੈਂਸਰ ਬੋਰਡ ਦੇ ਚੇਅਰਮੈਨ ਪਰਸੂਨ ਜੋਸ਼ੀ ਉਹਨਾਂ ਨੂੰ ਆਪਣਾ ਪੱਤਰ ਵੀ ਲਿਖਿਆ ਸੋ ਉਸ ਤੋਂ ਵੀ ਅੱਗੇ ਜਾਂਦੇ ਆ ਜਿਹੜਾ ਸ਼੍ਰੋਣੀ ਕਮੇਟੀ ਦੇ ਸਾਡੇ ਜਿਹੜੇ ਆ ਵਕੀਲ ਆ ਉਹਨਾਂ ਵੱਲੋਂ ਇੱਕ ਨੋਟਿਸ ਅੱਜ ਭੇਜਿਆ ਗਿਆ ਕੰਗਣਾ ਰਣੌਤ ਨੂੰ ਤੇ ਉਸ ਫਿਲਮ ਨੂੰ ਜਾਰੀ ਕਰਨ ਵਾਲੇ ਲੋਕਾਂ ਨੂੰ ਤੇ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਉਹ ਜਿਹੜਾ ਜਿਹੜਾ ਟ੍ਰੇਲਰ ਦਿਖਾਇਆ ਸੀ ਜਿਸ ਨੂੰ ਦੇਖ ਕੇ ਸੰਗਤਾਂ ਵਿੱਚ ਰੋਹ ਸੀ ਉਸ ਟ੍ਰੇਲਰ ਨੂੰ ਸਾਰੇ ਪਲੇਟ